ਬਿਆਸ ਦਰਿਆ ਵਿੱਚ ਵਧੇ ਪਾਣੀ ਦਾ ਪ੍ਰਕੋਪ ਜਿਹੜਾ ਲੋਕਾਂ ਦੇ ਘਰਾਂ ਤੱਕ ਪੁੱਜਣਾ ਸ਼ੁਰੂ ਹੋ ਚੁੱਕਾ, ਪਰ ਲੋਕ ਜਿਹੜੇ ਆਪੋ ਆਪਣਾ ਸਮਾਨ ਲੈ ਕੇ ਇੱਥੇ ਗੁਰਦੁਆਰਾ ਸਾਹਿਬ ਵਿੱਚ ਬੈਠਣ ਵਾਸਤੇ ਮਜਬੂਰ ਹੋਣ ਲਈ ਆ ਰਹੇ ਆ।
ਜੀ, ਅਸੀਂ ਇੱਥੇ ਆਣ ਕੇ ਗੁਰਦੁਆਰੇ ਬੈਠੇ ਆਂ ਤੇ ਸਾਨੂੰ ਕੋਈ ਸਹੂਲਤ ਨਹੀਂ ਮਿਲਦੀ ਵੀ, ਕੁਛ ਨਹੀਂ ਮਿਲਦਾ ਪਿਆ।
ਜਿਹੜਾ ਸਮਾਨ ਹੈਗਾ ਆ, ਉੱਥੇ ਕਿੰਨੇ ਕੁ ਲੋਕ ਹੈਗੇ ਆ, ਕਿੰਨਾ ਕੁ ਸਮਾਨ ਹੈਗਾ ਜਾਂ ਕਿਸ ਤਰ੍ਹਾਂ?
ਹੈਗਾ ਵਿੱਚ ਲੋਕ ਵੀ ਬਥੇਰੇ ਨੇ ਜਿਹੜੇ ਵਿੱਚ ਘਿਰੇ ਹੋਏ ਨੇ ਪਾਣੀ ਵਿੱਚ।
ਅੱਗੇ ਵੀ ਅਸੀਂ ਏਦਾਂ ਹੀ ਬਹਿ ਬਹਿ ਕੇ ਚਲੇ ਗਏ ਸੀ, ਆਪਣੇ ਦਿਹਾੜੀਆਂ ਕਰ ਕਰ ਖਾਂਦੇ ਰਹੇ, ਸਾਨੂੰ ਕੁਛ ਨਹੀਂ ਮਿਲਦਾ।
ਤੁਸੀਂ ਸੁਰੱਖਿਅਤ ਥਾਵਾਂ ਤੇ ਆ ਰਹੇ ਹੋ ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਹੜ੍ਹਾਂ ਨੂੰ ਲੈ ਕੇ ਬਣੇ ਹੋਏ?
ਹਾਲਾਤ ਬਹੁਤ ਮਾੜੇ ਬਣੇ ਜੀ, ਪਾਣੀ ਬਹੁਤ ਆਉਣ ਡਿਆ ਤੇਜ਼। ਹਾਂਜੀ, ਘਰਾਂ ਦੇ ਵਿੱਚ ਵੜ ਜਾਣਾ ਸ਼ਾਮ ਤੱਕ।
ਸਰ, ਪਾਣੀ ਦੇ ਬਹੁਤ ਮਾੜੇ ਹਾਲਾਤ ਆ, ਪਾਣੀ ਘਰਾਂ ਵਿੱਚ ਵੜ ਗਿਆ ਏ ਤੇ ਰੋਟੀ ਪਾਣੀ ਤੋਂ ਵੀ ਬਹੁਤ ਔਖਾ ਹੈ, ਬਹੁਤ ਮੁਸ਼ਕਿਲ ਨਾਲ ਨਿਕਲ ਰਹੇ ਨੇ।
ਬਹੁਤ ਮੰਦਾ ਹਾਲ ਏ, ਕੋਈ ਕੱਪੜਾ ਆਇਆ, ਕੋਈ ਨਹੀਂ ਆਇਆ। ਪਾਣੀ ਵਿੱਚ ਡੁੱਬ ਡੁੱਬ ਕੇ ਆਏ ਆਂ। ਕੋਈ ਕੱਪੜਾ ਚੁਕੀਚਾ, ਕੋਈ ਨਹੀਂ, ਨਾ ਕੋਈ ਖੰਡ, ਨਾ ਕੋਈ ਪੱਤੀਆਂ ਆਈਆਂ।
ਬਿਆਸ ਦਰਿਆ ਵਿੱਚ ਵਧੇ ਪਾਣੀ ਦਾ ਪ੍ਰਕੋਪ ਜਿਹੜਾ ਲੋਕਾਂ ਦੇ ਘਰਾਂ ਤੱਕ ਪੁੱਜਣਾ ਸ਼ੁਰੂ ਹੋ ਚੁੱਕਾ, ਪਰ ਲੋਕ ਜਿਹੜੇ ਆਪੋ ਆਪਣਾ ਸਮਾਨ ਲੈ ਕੇ ਇੱਥੇ ਗੁਰਦੁਆਰਾ ਸਾਹਿਬ ਵਿੱਚ ਬੈਠਣ ਵਾਸਤੇ ਮਜਬੂਰ ਹੋਣ ਲਈ ਆ ਰਹੇ ਆ। ਜੇਕਰ ਗੱਲ ਕੀਤੀ ਜਾਵੇ, ਉਸ ਭੈਣ ਦੇ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਬਿਆਸ ਦਰਿਆ 'ਚ ਪਾਣੀ ਵਧਿਆ ਔਰ ਕਿੰਨਾ ਕੁ ਪਾਣੀ ਵਧਿਆ, ਆਪਣਾ ਸਮਾਨ ਬੱਚੇ ਲੈ ਕੇ ਤੁਸੀਂ ਆ ਰਹੇ ਹੋ। ਕੀ ਨਾਮ ਹੈ ਜੀ ਆਪਣਾ?
ਪਰਮਜੀਤ ਕੌਰ।
ਪਰਮਜੀਤ ਕੌਰ ਜੀ।
ਹਾਂਜੀ।
ਕੀ ਹਾਲਾਤ ਆ, ਟਰਾਲੀ ਦੇ ਵਿੱਚ ਸਮਾਨ ਤੇ ਬੱਚੇ ਲੈ ਕੇ ਤੁਸੀਂ ਇੱਥੇ ਪਹੁੰਚੇ?
ਬਹੁਤ ਮੁਸ਼ਕਲ ਨਾਲ ਨਿਕਲੇ ਆਂ, ਬਹੁਤ ਜ਼ਿਆਦਾ ਪਾਣੀ ਵਗ ਰਿਹਾ।
ਕਿੰਨਾ ਕਿੰਨਾ ਪਾਣੀ ਆ ਗਿਆ?
ਪਾਣੀ ਬਹੁਤ ਗਲ ਗਲ ਪਾਣੀ ਆ ਗਿਆ, ਫਿਰ ਟਰਾਲੀ ਨਿਕਲ ਕੇ ਬਸ ਹੁਣ ਬਾਹਰ ਨਿਕਲੇ।
ਉਹ ਜਿਹੜਾ ਸਮਾਨ ਹੈਗਾ ਆ, ਉੱਥੇ ਕਿੰਨੇ ਕੁ ਲੋਕ ਹੈਗੇ ਆ, ਕਿੰਨਾ ਕੁ ਸਮਾਨ ਹੈਗਾ ਜਾਂ ਕਿਸ ਤਰ੍ਹਾਂ?
ਹੈਗਾ ਵਿੱਚ ਲੋਕ ਵੀ ਬਥੇਰੇ ਨੇ ਜਿਹੜੇ ਵਿੱਚ ਘਿਰੇ ਹੋਏ ਨੇ ਪਾਣੀ ਵਿੱਚ, ਪਾਣੀ ਚੋਂ ਬਾਹਰ ਨਹੀਂ ਨਿਕਲ ਸਕਦੇ ਉਹ, ਪਾਣੀ ਬਹੁਤ ਜ਼ਿਆਦਾ ਆ ਗਿਆ।
ਕਿੰਨੇ ਕਿੰਨੇ ਫੁੱਟ ਪਾਣੀ ਹੋ ਚੁੱਕਾ ਹੁਣ ਤੱਕ?
ਪਾਣੀ ਭਾਜੀ ਫੁੱਟ ਮਤਲਬ ਗਲੇ ਗਲੇ ਪਾਣੀ ਹੋ ਗਿਆ ਬਹੁਤ ਜ਼ਿਆਦਾ।
ਗਲੇ ਗਲੇ ਪਾਣੀ?
ਹਾਂਜੀ।
ਲੋਕਾਂ ਦੇ ਘਰਾਂ ਤੱਕ ਪਹੁੰਚਿਆ?
ਹਾਂਜੀ, ਘਰਾਂ ਤੱਕ ਪਹੁੰਚ ਗਿਆ ਪਾਣੀ।
ਭਾਜੀ, ਬੱਚਿਆਂ ਨੂੰ ਲੈ ਕੇ ਤੁਸੀਂ ਸੁਰੱਖਿਅਤ ਥਾਵਾਂ ਤੇ ਆ ਰਹੇ ਹੋ ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਹੜ੍ਹਾਂ ਨੂੰ ਲੈ ਕੇ ਬਣੇ ਹੋਏ?
ਹਾਲਾਤ ਬਹੁਤ ਮਾੜੇ ਬਣੇ ਜੀ, ਪਾਣੀ ਬਹੁਤ ਆਉਣ ਡਿਆ ਤੇਜ਼। ਹਾਂਜੀ, ਘਰਾਂ ਦੇ ਵਿੱਚ ਵੜ ਜਾਣਾ ਸ਼ਾਮ ਤੱਕ।
ਕਿੰਨੇ ਕੁ ਲੋਕ ਇੱਥੇ ਬੈਠੇ ਆ?
ਹਜੇ ਹੈਗੇ ਨੇ 10-12 ਘਰ ਉੱਥੇ।
10 ਤੋਂ 12 ਘਰ ਤੋਂ ਵੱਧ ਵੀ ਹੋ ਸਕਦੇ। ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਇਸ ਗੁਰਦੁਆਰੇ ਦੇ ਵਿੱਚ ਸ਼ਰਨ ਲੈ ਕੇ ਬੈਠੇ ਹੋਏ ਆ ਤਾਂ ਜੋ ਕਿ ਕਿਤੇ ਨਾ ਕਿਤੇ ਬੈਠਣਾ ਔਰ ਰੋਟੀ ਪਾਣੀ ਬਣਾਉਣਾ ਅਤੇ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣਾ। ਸੋ ਇੱਥੇ ਮਾਤਾਵਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਪਾਣੀ ਨੂੰ ਲੈ ਕੇ ਹਾਲਾਤ ਬਣੇ ਆ, ਬੱਚੇ ਇੱਥੇ ਬੈਠੇ ਆ। ਆਂਟੀ, ਕੀ ਨਾਂ ਆਪਣਾ?
ਹੱਕੀ ਕੌਰ।
ਕੀ ਹਾਲਾਤ ਆ ਪਾਣੀ ਨੂੰ ਲੈ ਕੇ ਬਣੇ ਹੋ?
ਮਾੜੇ ਆ, ਬਹੁਤ ਮਾੜੇ ਹਾਲ ਆ ਸਾਡੇ। ਹਾਂਜੀ, ਅਸੀਂ ਇੱਥੇ ਆਣ ਕੇ ਗੁਰਦੁਆਰੇ ਬੈਠੇ ਆਂ ਤੇ ਸਾਨੂੰ ਕੋਈ ਸਹੂਲਤ ਨਹੀਂ ਮਿਲਦੀ ਵੀ, ਕੁਛ ਨਹੀਂ ਮਿਲਦਾ ਪਿਆ। ਅੱਗੇ ਵੀ ਅਸੀਂ ਏਦਾਂ ਹੀ ਬਹਿ ਬਹਿ ਕੇ ਚਲੇ ਗਏ ਸੀ, ਆਪਣੇ ਦਿਹਾੜੀਆਂ ਕਰ ਕਰ ਖਾਂਦੇ ਰਹੇ, ਸਾਨੂੰ ਕੁਛ ਨਹੀਂ ਮਿਲਦਾ ਵਾ। ਤੇ ਕੋਈ ਸਾਡਾ ਸੁਣਾਈ ਨਹੀਂ ਹੁੰਦੀ।
ਪਿੰਡ ਦੇ ਵਿੱਚ ਕਿੰਨੇ ਕੁ ਲੋਕ ਜਿਹੜੇ ਬੈਠੇ ਹੋਏ ਆ ਇਸ
ਬੈਠੇ ਆ, ਕੋਈ ਘਰ ਬੈਠੇ ਆ, ਕੋਈ ਨਿਕਲੇ ਆਂਦੇ ਆ, ਟਰਾਲੀ ਅਜੇ ਹੁਣ ਆਈ ਆ ਇੱਕ, ਤੇ ਅਜੇ ਕੋਈ ਨਿਕਲੇ ਆਂਦੇ ਆ ਹੋਰ, ਪਾਣੀ ਚ ਸਾਰੇ ਪਾਸੋਂ ਪਈ ਜਾਂਦਾ।
ਕਿੰਨੇ ਕੁ ਲੋਕ ਇਸ ਪਿੰਡਾਂ ਦੇ ਵਿੱਚ ਰਹਿੰਦੇ ਆ?
ਹੈਗੇ ਆ 60 ਕੁ ਘਰ ਹੈਗਾ।
60 ਕੁ ਘਰ।
ਹਾਂਜੀ।
ਛੋਟੇ ਛੋਟੇ ਬੱਚੇ ਜਿਹੜੇ ਆ ਭੁੰਜੇ ਆਪਣੇ ਗੱਦੇ ਵਿਛਾ ਕੇ ਜਿਹੜੇ ਪਾਏ ਹੋਏ ਆ ਔਰ ਮਾਤਾਵਾਂ ਉਹਨਾਂ ਦੀ ਇੱਥੇ ਚਿੰਤਾ ਦੇ ਵਿੱਚ ਪਈਆਂ ਹੋਈਆਂ, ਕਿਉਂਕਿ ਪਾਣੀ ਲਗਾਤਾਰ ਵੱਧਦਾ ਜਾ ਰਿਹਾ ਵਾ। ਔਰ ਕੀ ਕਹਿਣਾ ਚਾਹੋਗੇ?
ਸਰ, ਪਾਣੀ ਦੇ ਬਹੁਤ ਮਾੜੇ ਹਾਲਾਤ ਆ। ਪਾਣੀ ਘਰਾਂ ਵਿੱਚ ਵੜ ਗਿਆ ਏ ਤੇ ਰੋਟੀ ਪਾਣੀ ਤੋਂ ਵੀ ਬਹੁਤ ਔਖਾ ਹੈ, ਬਹੁਤ ਮੁਸ਼ਕਿਲ ਨਾਲ ਨਿਕਲ ਰਹੇ ਨੇ। ਉਹ 60 70 ਘਰ ਹੈਗਾ, ਬਹੁਤ ਮੁਸ਼ਕਿਲ। ਅੱਧੇ ਘਰ ਨਿਕਲ ਆਏ ਆ, ਅੱਧੇ ਘਰ ਹਲੇ ਵਿੱਚੇ ਆ। ਕੋਈ ਲਿਆਉਣ ਲਈ ਸਹੂਲਤ ਵੀ ਨਹੀਂ ਉਹਨਾਂ ਨੂੰ ਬਾਹਰ ਕੱਢਣ ਲਈ। ਪਸ਼ੂ ਵੀ ਡੁੱਬ ਚੁੱਕੇ ਨੇ, ਥੋੜੇ ਵਾਲੇ ਕੱਢੇ ਨੇ, ਹਾਲੇ ਤੱਕ ਵਿੱਚੇ ਨੇ, ਕੋਈ ਨਹੀਂ ਆ ਰਿਹਾ ਹਾਲੇ ਤੱਕ ਪਤਾ ਲੈਣ।
ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਆ ਔਰ ਪਾਣੀ ਨੂੰ ਲੈ ਕੇ ਛੋਟੇ ਜਿਹੇ ਬੱਚੇ ਜਿਹੜਾ ਦੇਖੋ ਕਿ ਬੈਠਾ ਹੋਇਆ ਵਾ, ਇਸ ਪੰਘੂੜੇ ਦੇ ਵਿੱਚ ਬਣਾਇਆ ਹੋਇਆ ਵਾ ਔਰ ਗਰਮੀ ਦੀ ਉੱਤੋਂ ਜਿਹੜੀ ਅੱਤ ਦੀ ਚੱਲਦੀ ਪਈ ਆ, ਲਗਭਗ ਬਰਸਾਤ ਪੈ ਰਹੀ ਹੈ। ਕੀ ਨਾਮ ਆਪਣਾ?
ਸਰਜੀਤ ਕੌਰ।
ਫਰੀਦ ਕੌਰ, ਕੀ ਕਹਿਣਾ ਚਾਹੋਗੇ? ਬਹੁਤ ਸਾਰੀ ਬਰਸਾਤ ਪੈ ਰਹੀ ਹੈ, ਹੜ੍ਹ ਆ ਰਹੇ ਆ ਔਰ ਲੋਕ ਬਾਹਰ ਆ ਰਹੇ, कैसा माहौल लग रहा?
ਬਹੁਤ ਮੰਦਾ ਹਾਲ ਏ, ਕੋਈ ਕੱਪੜਾ ਆਇਆ, ਕੋਈ ਨਹੀਂ ਆਇਆ। ਪਾਣੀ ਵਿੱਚ ਡੁੱਬ ਡੁੱਬ ਕੇ ਆਏ ਆ। ਕੋਈ ਕੱਪੜਾ ਚੁਕੀਚਾ ਕੋਈ ਨਹੀਂ, ਨਾ ਕੋਈ ਖੰਡ, ਨਾ ਕੋਈ ਪੱਤੀਆਂ ਆਈਆਂ। ਫਸਲ ਸਾਰੇ ਡੁੱਬ ਗਏ, ਬੱਚੇ ਲੈ ਕੇ ਇੱਥੇ ਬੈਠੇ ਆ। ਅਜੇ ਤੱਕ ਅਜੇ ਕੋਈ ਰੋਟੀ ਪਾਣੀ ਦਾ ਨਹੀਂ ਹੋਈ ਸਹੂਲਤ। ਐਵੇਂ ਜਿਹੜਾ ਥੋੜਾ ਥੋੜਾ ਲਿਆਂਦਾ ਸੀ, ਉਹ ਪਕਾ ਲਿਆ ਏ। ਹੁਣ ਅੱਜ ਤੱਕ, ਅਜੇ ਤੱਕ ਕੋਈ ਨਹੀਂ ਰੋਟੀ ਖਾਧੀ, ਨਾ ਹੀ ਮਿਲੀ ਕਿਰੋ।
ਮਾਤਾ ਜੀ, ਬੱਚੇ ਭੁੱਖੇ ਪਿਆਸੇ ਬਾਹਰ ਬੈਠੇ ਔਰ ਕੀ ਕਹਿਣਾ ਚਾਹੋਗੇ, ਮਦਦ ਹੋਣੀ ਚਾਹੀਦੀ ਹੈ ਜਾਂ ਸਮਾਜ ਸੇਵੀ ਸੰਸਥਾਵਾਂ ਨੂੰ ਕੀ ਕਹਿਣਾ ਚਾਹੋਗੇ ਰੋਟੀ ਪਾਣੀ ਵਾਸਤੇ, ਕੱਪੜੇ ਵਾਸਤੇ?
ਸਾਰੇ ਦੇਣਾ ਚਾਹੀਦਾ ਹੈ, ਕੱਪੜਾ ਲੀੜਾ ਵੀ ਦੇਣਾ ਚਾਹੀਦਾ ਹੈ।
ਕਿਸ ਤਰ੍ਹਾਂ ਦੇ ਹਾਲਾਤ ਆ ਹੜ੍ਹ ਦੇ ਜਿਹੜੇ ਪਿੰਡਾਂ ਦੇ ਵਿੱਚ ਨਜ਼ਰ ਆ ਰਹੇ?
ਸਾਰੇ ਦੁਖੀ ਹਨ, ਕੋਈ ਸੁਖੀ ਨਹੀਂ। ਪੈਲੀ ਬੰਨੇ ਬੁੱਡ ਗਏ, ਕੇ ਕਰੀਏ? ਬੰਨੇ ਪੈਲੀ ਸਾਰੀ ਰੇਤੀਲੀ ਰਹਿ ਗਈ। ਝੋਨੇ ਏਡੇ ਮਹਿੰਗੇ ਲਾਏ, ਮਹਿੰਗਾਈਆਂ ਬੜੀਆਂ, ਤੇ ਇੰਨੀ ਮਹਿੰਗਾਈ ਦੇ ਦੇ ਕੇ ਸਾਡੇ ਕੁਛ ਨਹੀਂ ਪੱਲੇ ਬਚਾ।
ਲੋਕ ਕਹਿੰਦੇ ਕਿ ਸਾਡੇ ਪੱਲੇ ਕੁਛ ਨਹੀਂ ਪੈ ਰਿਹਾ। ਇੱਕ ਪਾਸੇ ਹੜ੍ਹ ਦੀ ਮਾਰ ਪੈ ਰਹੀ ਹੈ, ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਲੋਕ ਜਿਹੜੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਨ ਲੈ ਕੇ ਬੈਠੇ ਹੋਏ ਆ। ਪਰ ਇਹ ਹਾਲਾਤਾਂ ਦੇ ਚੱਲਦੇ ਆ ਜੋ ਹਾਲਾਤ ਬਣੇ ਆ, ਬਹੁਤ ਸਾਰੇ ਪਰਿਵਾਰ ਦੇ ਮੈਂਬਰ ਜਿਹੜੇ ਹੈਗੇ ਆ ਇਸ ਵਕਤ ਬਾਹਰ ਆ ਤੇ ਕੁਝ ਮੈਂਬਰ ਜਿਹੜੇ ਪਿੰਡ ਦੇ ਅੰਦਰ ਆ। ਪਿੰਡ ਦੇ ਅੰਦਰ ਜਿਹੜਾ ਗੱਲ ਕੀਤੀ ਜਾਵੇ, ਚਾਰ ਚੁਫੇਰੇ ਜਿਹੜਾ ਪਾਣੀ ਦੀ ਚਪੇਟ ਵਿੱਚ ਆ ਚੁੱਕਾ ਹੈ। ਤੁਸੀਂ ਦੇਖਦੇ ਰਹੋ RozanaSpokesman, ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਉੜਮੁੜ।